Dhan Guru Gobind Singh Ji channel subscribe ਕਰ ਲਿਓ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਇਸ ਦਿਨ ਆਉਣਗੇ ਦਸ਼ਮੇਸ਼ ਪਿਤਾ ਹਜੂਰ ਸਾਹਿਬ, ਉਹ ਸਿੱਖਾਂ ਨੂੰ ਆ ਕੇ ਫਿਰ ਕਰੋੜਾਂ ਦਾ ਖਜ਼ਾਨਾ ਵੰਡਣਗੇ। ਗੁਰਮੁਖ ਪਿਆਰਿਓ, ਬੇਨਤੀਆਂ ਆਪਾਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਥੋਂ ਚੱਲ ਕੇ ਹਜੂਰ ਸਾਹਿਬ ਗਏ ਨੇ, ਦੱਖਣ ਤਰਫ ਗਏ ਨੇ, ਤੇ ਪਿਆਰਿਓ, ਉੱਥੇ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਮੌਜੂਦ ਰਹੇ ਕਾਫੀ ਦਿਨ ਤੱਕ। ਉੱਥੋਂ ਕੁਝ ਜਿਹੜੇ ਸੇਵਾਦਾਰ ਸੀ, ਜਿਹੜੇ ਲਾਲਚ ਕਰਕੇ ਨਾਲ ਜੁੜੇ ਹੋਏ ਸੀ ਮੇਰੇ ਵਰਗੇ, ਉਹਨਾਂ ਹਰੇਕ ਨੇ ਤਨਖਾਹਾਂ ਮੰਗੀਆਂ ਕਿ ਪਾਤਸ਼ਾਹ ਜੀ ਤਨਖਾਹਾਂ ਦਿਓ। ਤੇ ਉਸ ਵਕਤ ਭਾਈ ਦਇਆ ਸਿੰਘ ਵਰਗੇ ਤੇ ਹੋਰ ਕਈ ਅਨੇਕਾਂ ਸਿੱਖ ਸੀ ਜਿਨ੍ਹਾਂ ਨੂੰ ਸਤਿਗੁਰ ਨੇ ਆਦੇਸ਼ ਕੀਤਾ ਕਿ ਭਾਈ ਜਾਓ, ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਸਮੇਂ ਦਾ ਖਜ਼ਾਨਾ ਦੱਬਿਆ ਹੋਇਆ ਹੈ ਗੁਰਦੁਆਰਾ ਮਾਲ ਟੇਕੜੀ ਵਾਲੀ ਥਾਂ ਤੇ, ਜਿੱਥੇ ਲੱਕੜ ਸ਼ਾਹ ਫਕੀਰ ਉਸਦੀ ਰਾਖੀ ਕਰਦਾ ਸੀ, ਉਸ ਥਾਂ ਤੇ ਜਾਓ, ਉੱਥੋਂ ਖਜ਼ਾਨਾ ਕੱਢ ਕੇ ਲਿਆਓ। ਉਹ ਖਜ਼ਾਨਾ ਕੱਢ ਕੇ ਲਿਆਂਦਾ ਤੇ ਪਾਤਸ਼ਾਹ ਨੇ ਉਹ ਖਜ਼ਾਨਾ ਵੰਡਿਆ, ਢਾਲਾਂ ਭਰ ਭਰ ਕੇ ਤਨਖਾਹਾਂ ਦਿੱਤੀਆਂ। ਤੇ ਸਾਧ ਸੰਗਤ, ਗੁਰਦੁਆਰਾ ਸੰਗਤਸਰ ਸਾਹਿਬ ਉੱਥੇ ਬਣਿਆ ਹੋਇਆ, ਉਹ ਢਾਲ ਅੱਜ ਵੀ ਮੌਜੂਦ ਹੈ ਜਿਹਦੇ ਨਾਲ ਤਨਖਾਹਾਂ ਵੰਡੀਆਂ। ਤੇ ਸਤਿਗੁਰ ਨੇ ਇਹ ਵੀ ਕਿਹਾ ਕਿ ਭਾਈ ਜਿਸ ਦਿਨ 96 ਕਰੋੜ ਖਾਲਸਾ ਸਜ ਕੇ ਤਿਆਰ ਹੋ ਜਾਏਗਾ, ਪੂਰੀ ਦੁਨੀਆ ਤੇ ਖਾਲਸੇ ਦਾ ਰਾਜ ਹੋਏਗਾ, ਉਸ ਦਿਨ ਇਸ ਥਾਂ ਤੋਂ ਜਿਹੜਾ ਗੁਪਤ ਖਜ਼ਾਨਾ ਆਪਣੇ ਆਪ ਸੰਗਤ ਨੇ ਕੱਢਣਾ ਹੈ ਤੇ ਉਹਦਾ ਫਿਰ ਲੰਮਾ ਸਮਾਂ ਜਿਹੜਾ ਹੈ ਲੰਗਰ ਚੱਲਣਾ ਹੈ। ਉਸੇ ਖਜ਼ਾਨੇ ਦੇ ਵਿੱਚੋਂ ਲੰਗਰ ਚੱਲਣਾ ਹੈ, ਉਸੇ ਖਜ਼ਾਨੇ ਦਾ ਲੰਗਰ ਚੱਲਣਾ ਹੈ, ਉਸੇ ਖਜ਼ਾਨੇ ਦੇ ਵਿੱਚੋਂ ਪੈਸਾ ਵਰਤਿਆ ਜਾਣਾ ਹੈ ਤੇ ਉਸੇ ਖਜ਼ਾਨੇ ਦੇ ਵਿੱਚੋਂ ਲੰਗਰ ਚੱਲਣਗੇ। ਤੇ ਸਤਿਗੁਰ ਨੇ ਕਿਹਾ ਕਿ ਜ਼ਰੂਰ ਆਵਾਂਗੇ, ਅਸੀਂ ਜ਼ਰੂਰ ਆਵਾਂਗੇ, ਜਦੋਂ ਭਵਿੱਖ ਦੇ ਵਿੱਚ ਲੋੜ ਪਈ ਤੇ ਜ਼ਰੂਰ ਆਵਾਂਗੇ। ਵੈਸੇ ਸਤਿਗੁਰ ਨੇ ਜਦੋਂ ਸੱਚਖੰਡ ਸਾਹਿਬ ਗਏ ਨਾ ਹਜ਼ੂਰ ਸਾਹਿਬ, ਪਾਤਸ਼ਾਹ ਇੱਕੋ ਗੱਲ ਕਹਿ ਕੇ ਗਏ ਸੀ ਕਿ ਅਸੀਂ ਹਾਜ਼ਰ ਨਾਜ਼ਰ ਹਾਂ, ਮੌਜੂਦ ਹਾਂ, ਪਰ ਅੱਜ ਤੋਂ ਬਾਅਦ ਤੁਹਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਹੋਣਗੇ, ਕੋਈ ਵੀ ਫੈਸਲਾ ਕਰਨਾ ਹੋਵੇ ਹੁਕਮਨਾਮਾ ਸਾਹਿਬ ਕਰਕੇ ਕਰ ਸਕਦੇ ਹੋ। ਅਰਦਾਸ ਕਰੋ, ਕਿਸੇ ਕੰਮ ਦੀ ਸ਼ੁਰੂਆਤ ਕਰੋ, ਅਸੀਂ ਹਾਜ਼ਰ ਨਾਜ਼ਰ ਹਾਂ। ਅੱਜ ਤੋਂ ਬਾਅਦ ਜੋਤ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਿਰਾਜ ਰਹੀ ਹੈ। ਉਸ ਤੋਂ ਬਾਅਦ ਕਈ ਮਹਾਂਪੁਰਖ ਹੋਏ, ਬੰਦਗੀ ਵਾਲੀਆਂ ਰੂਹਾਂ ਹੋਈਆਂ, ਉਹਨਾਂ ਨੂੰ ਦਿਦਾਰੇ ਵੀ ਦਿੱਤੇ ਮੇਰੇ ਸਤਿਗੁਰੂ ਨੇ, ਪ੍ਰਤੱਖ ਦਿਦਾਰੇ ਦਿੱਤੇ। ਤੇ 100 ਸਾਖੀ ਦੇ ਵਿੱਚ ਇਹ ਵੀ ਕਿਹਾ ਹੋਇਆ ਹੈ ਕਿ ਲੁੰਡਾ ਪਿੱਪਲ ਉੱਥੇ ਹੋਏਗਾ ਤੇ ਜਦੋਂ ਕਲਯੁਗ ਦੇ ਵਿੱਚ ਪਾਤਸ਼ਾਹ ਇੱਕ ਵਾਰੀ ਅਵਤਾਰ ਧਾਰਨਗੇ ਤੇ ਜਦੋਂ ਅਵਤਾਰ ਹੋ ਗਿਆ, ਉਦੋਂ ਨਾਲ ਦੀ ਨਾਲ ਸਤਯੁਗ ਹੋ ਜਾਣਾ ਹੈ। ਅੰਮ੍ਰਿਤਸਰ ਹਰ ਜੂ ਹਰਮੰਦਰ ਵੈ ਆਵੇਂਗੇ, ਹਰੀ ਪਰਮਾਤਮਾ ਖੁਦ ਹਰਮੰਦਰ ਸਾਹਿਬ ਦੀ ਧਰਤੀ ਤੇ ਆਏਗਾ, ਅਕਾਲ ਪੁਰਖ ਹਰਮੰਦਰ ਸਾਹਿਬ ਆਏਗਾ। ਪਿਆਰਿਓ, ਯਾਦ ਰੱਖਿਓ ਵੀ ਪਰਮਾਤਮਾ ਨੇ ਜੋ ਕਿਹਾ ਉਹ ਸੱਚ ਹੋ ਕੇ ਨਿਬੜੇਗਾ। ਹਾਲੇ ਤਾਂ ਕਲਯੁਗ ਸ਼ੁਰੂਆਤ ਹੀ ਹੈ, ਰਿਸ਼ਤੇ ਨਾਤੇ ਪਾਣੀ ਹੁੰਦੇ ਜਾਂਦੇ ਨੇ, ਖੂਨ ਪਾਣੀ ਹੋ ਗਿਆ ਤੇ ਆਪਾਂ ਵੇਖਦੇ ਹਾਂ ਸਾਰਾ ਕੁਝ, ਜ਼ਿਆਦਾ ਤਾਂ ਦੱਸਣ ਦੀ ਵੈਸੇ ਲੋੜ ਹੈ ਹੀ ਨਹੀਂ। ਦੂਜੀ ਗੱਲ ਕਿ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਤੋਂ ਵੱਧ ਸਮਾਂ ਜਿਹੜਾ ਹੈ ਉਹ ਹਜ਼ੂਰ ਸਾਹਿਬ ਦੀ ਧਰਤੀ ਤੇ ਬਿਤਾਉਂਦੇ ਨੇ। ਕਹਿੰਦੇ ਨੇ ਮਹਾਂਪੁਰਖ, ਉਹਨਾਂ ਨੇ ਇੱਕ ਬਚਨ ਕੀਤੇ ਸੀ, ਕਹਿੰਦੇ 20 ਘੰਟੇ ਦੱਖਣ 'ਚ ਤੇ 4 ਘੰਟੇ ਹੀ ਪੰਜਾਬ ਸਤਿਗੁਰੂ ਫੇਰਾ ਪਾਉਂਦੇ ਨੇ। ਉਹਦਾ ਕਾਰਨ ਕੀ ਹੈ ਕਿ ਉਹ ਸਭ ਤੋਂ ਵੱਧ ਜਿਹੜੀ ਧਰਤੀ ਹੈ ਉਹ ਜਪ ਤਪ ਵਾਲੀ ਧਰਤੀ ਹੈ ਤੇ ਉੱਥੇ ਬਹੁਤ ਇਹੋ ਜਿਹੀਆਂ ਰੂਹਾਂ ਨੇ ਤੇ ਅਖੀਰਲਾ ਸਮਾਂ ਜਿੱਥੇ ਪਾਤਸ਼ਾਹ ਨੇ ਸਰੀਰ ਕਰਕੇ ਬਿਤਾਇਆ ਤੇ ਜਾਂ ਫਿਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੱਦੀ ਦਿੱਤੀ ਹੋਵੇ, ਸਿੱਖਾਂ ਨੂੰ ਹੁਕਮ ਕੀਤਾ ਪੂਰੀ ਦੁਨੀਆ ਨੂੰ ਵੀ ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਗੁਰੂ ਨੇ, ਉਸ ਧਰਤੀ ਤੇ ਸਤਿਗੁਰੂ ਜ਼ਿਆਦਾ ਰਹਿੰਦੇ ਨੇ। ਪਿਆਰਿਓ, ਹਜ਼ੂਰ ਸਾਹਿਬ ਸਤਿਗੁਰੂ ਆਉਣਗੇ ਦੁਬਾਰਾ ਤੋਂ, ਫਿਰ ਉਸੇ ਖਜ਼ਾਨੇ ਦੇ ਵਿੱਚੋਂ ਸ਼ਾਇਦ ਸਤਿਗੁਰੂ ਦੁਬਾਰਾ ਕਿਰਪਾ ਕਰਨਗੇ ਤੇ ਪਿਆਰਿਓ ਫਿਰ ਕਈ ਘੜੀਆਂ ਕਈ ਦਿਨ ਤੱਕ ਉਸੇ ਖਜ਼ਾਨੇ ਦੇ ਵਿੱਚੋਂ ਲੰਗਰ ਚੱਲਣਾ ਹੈ। ਉਹੀ ਖਜ਼ਾਨੇ 'ਚੋਂ ਜਿੱਥੋਂ ਸਤਿਗੁਰ ਨੇ ਤਨਖਾਹਾਂ ਵੰਡੀਆਂ ਸੀ ਢਾਲਾਂ ਭਰ ਕੇ। ਹਜ਼ੂਰ ਸਾਹਿਬ ਦੀ ਧਰਤੀ ਤੋਂ ਕੌਤਕ ਸ਼ੁਰੂ ਹੋਣਾ ਜਿੱਦਣ ਹੋਇਆ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।